2 ਫਰਵਰੀ ਨੂੰ ਨਾਭੇ ਦੇ ਰਾਜੇ Abhi uday Partap singh ਜੀ ਦੀ ਦਸਤਾਰਬੰਦੀ ਕੀਤੀ ਗਈ। ਇਸ ਦੀ ਖਬਰ simranjot makkar ਸਾਹਿਬ ਨੇ 2 ਦਿਨ ਪਹਿਲਾਂ ਹੀ ਵੀਡੀਓ ਪਾ ਕੇ ਦੱਸਿਆ ਸੀਗਾ ਕਿ ਇਹਨਾਂ ਨੂੰ ਕਿਸ ਤਰ੍ਹਾਂ ਸੁਪਨਾ ਆਇਆ, ਕਿਸ ਤਰ੍ਹਾਂ ਉਹਨਾਂ ਨੇ ਕੇਸਰੀ ਪਰਨਾ ਪਾੜ ਕੇ ਆਪਣੇ ਝੰਡਾ ਲਹਿਰਾਇਆ ਘਰ ਦੀ ਛਾਤੀ ਉੱਤੇ, ਕਿਸ ਤਰ੍ਹਾਂ ਇਹਨਾਂ ਨੇ ਸਵੇਰੇ ਉੱਠਦੇ ਸਾਰ ਇੱਕ ਕਿਰਪਾਨ ਮੰਗੀ। ਪਰ ਹੁਣ ਜਦੋਂ ਨਾਭੇ ਵਾਲੇ ਰਾਜੇ Abhi uday Partap singh ਜੀ ਦੀ ਇੰਟਰਵਿਊ ਲਈ ਜਾ ਰਹੀ ਹੈ ਤਾਂ ਉਹ ਇਸ ਗੱਲ ਤੋਂ ਸਾਫ਼ ਮੁੱਕਰ ਜਾਂਦੇ ਨੇ। ਉਹ ਕਹਿੰਦੇ ਨੇ ਕਿ ਮੈਨੂੰ ਕੋਈ ਸੁਪਨਾ ਨਹੀਂ ਆਇਆ ਸੀਗਾ, ਇਹ ਗੱਲ ਪੂਰੀ ਸੱਚ ਨਹੀਂ ਹੈਗੀ। ਫਿਰ ਸੱਚ ਕੀ ਹੈ? ਇਹ ਗੱਲ ਤਾਂ ਉਹਨਾਂ ਨੇ ਵੀ ਨਹੀਂ ਦੱਸੀ।
ਦਿਨ ਰਾਤ ਨੂੰ ਤੁਸੀਂ ਆਪਣੇ ਪਰਿਵਾਰ ਤੋਂ ਕਿਰਪਾਨ ਦੀ ਮੰਗ ਕਰਦੇ ਸੀ।
ਰਾਤ ਦੀ ਗੱਲ ਨਹੀਂ ਸੀ ਤੇ ਜਿਹੜੀ ਸੁਪਨੇ ਵਾਲੀ ਗੱਲ ਹੈ ਉਹ ਵੀ ਸੀ ਨਹੀਂ, ਕੋਈ ਸੁਪਨਾ ਵਗੈਰਾ ਨਹੀਂ ਆਇਆ।
ਇਸ ਗੱਲ ਦੇ ਉੱਤੇ simranjot makkar ਭਾਜੀ ਨੂੰ ਬਹੁਤ ਜ਼ਿਆਦਾ ਹੇਟ ਮਿਲੀ ਜਾਂਦੀ ਹੈ। Punjab ਦੇ ਅੰਦਰ ਹਰ ਕੋਈ ਰੀਲਾਂ ਬਣਾ ਬਣਾ ਕੇ ਇਹਨਾਂ ਦੀ ਇਸ ਗੱਲ ਨੂੰ ਚੱਕੀ ਜਾਂਦਾ, ਇਹਨਾਂ ਦਾ ਬਹੁਤ ਜ਼ਿਆਦਾ ਮਜ਼ਾਕ ਉਡਾਈ ਜਾਂਦਾ ਹੈ।
ਨਾਭੇ ਦਾ ਮੁੰਡਾ ਜਿਹਦੀ ਦਸਤਾਰਬੰਦੀ ਹੋਈ ਆ, ਉਹਦੇ ਬਾਰੇ ਗੱਲ ਕਹੀ ਕਿ ਉਹਨੂੰ ਇੱਕ ਦਿਨ ਰਾਤ ਨੂੰ ਸੁਪਨਾ ਆਉਂਦਾ। ਇਹ makkar ਸਾਹਿਬ ਜੀ ਨੂੰ ਸੁਪਨਾ ਕਿੱਥੋਂ ਆ ਗਿਆ?
ਬੱਲੇ ਓ ਤੇਰੇ, ਬੱਲੇ ਉਹ ਚਲਾ ਕੇ ਸੱਜਣਾ। ਅਏ ਮੈਨੂੰ ਫੂਫਣਾ ਨਹੀਂ ਆਇਆ ਤੇ makkar ਹੋਣੀ ਕੀ ਆਂਦੇ ਸੀ?
ਆਖਿਰ ਇਹ ਗੱਲ ਆਈ ਤੇ ਆਈ ਕਿਉਂ? ਹੁਣ simranjot makkar ਜੀ ਨੇ ਇਹ ਇੱਕ ਰੀਲ ਪਾਈ ਹੈ, ਇਹ ਇੱਕ ਵੀਡੀਓ ਪਾ ਕੇ ਸਪਸ਼ਟੀਕਰਨ ਦਿੱਤਾ ਹੈ ਕਿ ਇਹ ਗੱਲ ਕਿੱਥੋਂ ਬਾਹਰ ਆਈ।
He knew certain things which you never introduced to him or even his mother never introduced.
I wasn't aware of.
The stories which you didn't tell him.
Yeah, I
Still he knew all those things.
No, I didn't.
Like you said, he used to draw the khanda.
Yes.
But he was never exposed to it.
He was never exposed to it because I didn't know the stories.
ਇਸ ਵੀਡੀਓ ਵਿੱਚ ਇਹ ਇੰਗਲਿਸ਼ 'ਚ ਗੱਲ ਕਰੀ ਜਾਂਦੇ ਨੇ, ਮੈਂ ਤੁਹਾਨੂੰ ਪੰਜਾਬੀ 'ਚ ਅਨੁਵਾਦ ਕਰਕੇ ਦੱਸਦਾ ਕਿ ਇਹਨਾਂ ਨੇ ਗੱਲ ਕੀ ਕੀਤੀ ਹੈ। simranjot makkar ਭਾਜੀ ਪਹਿਲਾ ਕੁਐਸਚਨ ਹੀ ਇਹ ਪੁੱਟ ਕਰਦੇ ਨੇ ਕਿ Abhi uday Partap singh ਨੂੰ ਕਿਸੇ ਨੇ ਪ੍ਰੋਪਰ ਨਹੀਂ ਦੱਸਿਆ ਕਿ ਉਹਨਾਂ ਦਾ ਰਾਜ ਭਾਗ ਸੀਗਾ, ਨਾਭੇ ਦੀ ਰਿਆਸਤ ਦੇ ਉਹ ਮਾਲਕ ਹੈਗੇ ਨੇ, ਠੀਕ ਹੈ। ਹੁਣ Abhi uday Partap singh ਦੀ ਦਾਦੀ ਜੀ ਹੈ ਜਿਹਦੇ ਨਾਲ ਉਹ ਗੱਲ ਕਰੀ ਜਾਂਦੇ ਨੇ, ਉਹ ਕਹਿੰਦੀ ਹੈ ਕਿ ਸਿਰਫ ਉਹਨਾਂ ਦੇ ਹਸਬੈਂਡ ਸੀਗੇ ਇੱਕ ਜਿਹੜੇ ਨਾਭਾ ਰਿਆਸਤ ਆਏ ਸੀਗੇ, ਉਸ ਤੋਂ ਬਾਅਦ ਮੇਰਾ ਪੁੱਤਰ ਜਾਂ ਹੋਰ ਕੋਈ ਵੀ ਨਾਭਾ ਰਿਆਸਤ ਨਹੀਂ ਆਇਆ ਸੀਗਾ ਤੇ ਮੇਰੇ ਹਸਬੈਂਡ ਜਿਹੜੇ ਸੀਗੇ ਉਹਨਾਂ ਦੀ ਆਪਣੇ ਗ੍ਰੈਂਡਸਨ ਯਾਨੀ ਕਿ Abhi uday Partap singh ਨਾਲ ਪ੍ਰੋਪਰ ਗੱਲਬਾਤ ਨਹੀਂ ਹੁੰਦੀ ਸੀ ਇਸ ਸਿਲਸਿਲੇ ਵਿੱਚ। ਹਾਂ, ਉਹ ਇਕੱਠੇ ਹੁੰਦੇ ਸੀਗੇ ਪਰ Abhi uday Partap singh ਦੀ ਜਿਵੇਂ ਸਕੂਲ ਹੁੰਦਾ ਸੀਗਾ, ਸਕੂਲ ਤੋਂ ਬਾਅਦ ਟਿਊਸ਼ਨਾਂ ਹੁੰਦੀਆਂ ਸੀਗੀਆਂ, ਇਸ ਕਰਕੇ ਉਹ ਬਿਜੀ ਰਹਿੰਦਾ ਸੀਗਾ ਤੇ ਪ੍ਰੋਪਰ ਗੱਲਬਾਤ ਨਹੀਂ ਹੁੰਦੀ ਸੀਗੀ, ਜਿਹਦੇ ਕਾਰਨ Abhi uday Partap singh ਨੂੰ ਉਹਦੇ ਗ੍ਰੈਂਡਫਾਦਰ ਨੇ ਇਹ ਗੱਲ ਕਦੇ ਵੀ ਨਹੀਂ ਪ੍ਰੋਪਰ ਦੱਸੀ ਸੀਗੀ। ਹੁਣ ਐਵੇਂ ਇਹ ਕਹਿੰਦੀ ਹੈ ਕਿ ਮੇਰੇ ਨਾਲ ਵੀ Abhi uday Partap singh ਦੀ ਇਸ ਸਿਲਸਿਲੇ ਤੇ ਕਦੇ ਗੱਲ ਨਹੀਂ ਹੋਈ ਸੀ ਪ੍ਰੋਪਰ। ਇਸ ਕਰਕੇ ਜਿਹੜੀਆਂ ਹੁਣ simranjot makkar ਭਾਜੀ ਇਹ ਉਹਦੇ ਦਾਦੀ ਜੀ ਨੂੰ ਕਹਿੰਦੇ ਨੇ ਕਿ ਉਹਨੂੰ ਸੁਪਨਾ ਹੀ ਆਇਆ ਫਿਰ ਇੱਕ, ਹਨਾ, ਉਹ ਕਹਿੰਦਾ ਵੀ ਉਹਨੂੰ ਫਿਰ ਇੱਕ ਸੁਪਨਾ ਹੀ ਆਇਆ, ਉਹਨੇ ਆਪਦੇ ਅੰਦਰੋਂ ਹੀ ਇਹ ਚੀਜ਼ ਜਾਣੀ ਹੈ, ਮਤਲਬ ਉਹਨੂੰ ਕਿਸੇ ਨੇ ਪ੍ਰੋਪਰ ਨਹੀਂ ਦੱਸਿਆ, ਪਰ ਉਹਨੂੰ ਇੱਕ ਸੁਪਨਾ ਆਇਆ, ਇੱਕ ਯਾਨੀ ਇੱਕ ਝਲਕ ਦਿਖੀ ਆਪਣੇ ਦਿਮਾਗ ਦੇ ਅੰਦਰ ਤੇ ਉੱਥੋਂ ਉਹਨੂੰ ਇਹ ਸਭ ਕੁਝ ਦਿਖਿਆ ਤੇ ਉਹਨੇ ਆਪਣੇ ਆਪ ਜਾ ਕੇ ਝੰਡਾ ਲਹਿਰਾਇਆ ਛਾਤੀ ਉੱਤੇ ਤੇ ਉਹਦੀ ਦਾਦੀ ਕਹਿੰਦੀ ਹਾਂ ਇਹੀ ਸੱਚ ਹੈ। ਮਤਲਬ ਕਿ simranjot makkar ਭਾਜੀ ਨੇ ਇਹ ਵੀਡੀਓ ਵਿੱਚ ਸਪਸ਼ਟੀਕਰਨ ਦਿੱਤਾ ਹੈ ਕਿ ਉਹਨਾਂ ਨੇ ਇਹ ਗੱਲ ਕੋਈ ਐਵੇਂ ਹਵਾ 'ਚ ਨਹੀਂ ਕਹਿਤੀ ਸੀਗੀ।
ਉਹ ਕਹਿੰਦੇ ਵੀਡੀਓ ਕਲਿੱਪ ਕੱਟ ਕੱਟ ਕੇ ਲੋਕ ਲਾਈ ਜਾਂਦੇ ਨੇ, ਪਰ ਜਿਹੜੀ ਅਸਲ ਸੱਚਾਈ ਹੈ ਉਹ ਇਹ ਹੈਗੀ ਹੈ। Simranjot makkar Punjab ਦਾ ਇੱਕ ਇਹੋ ਜਿਹਾ ਨਾਮ ਹੈ ਜਿਹੜਾ ਨਾਮ ਲੈਂਦੇ ਹੀ ਸਾਨੂੰ ਪੱਤਰਕਾਰਿਤਾ ਤੇ ਇੱਕ ਸੱਚੇ ਬੰਦੇ ਦਾ ਚਿਹਰਾ ਦਿਖਦਾ। ਲੇਕਿਨ ਹੁਣ ਆਪਾਂ ਉਸ ਬੰਦੇ ਦੀ ਐਦਾਂ ਨਿਖੇਧੀ ਕਰੀ ਜਾਂਦੇ ਹਾਂ, ਐਦਾਂ ਮਜ਼ਾਕ ਉਡਾਈ ਜਾਂਦੇ ਹਾਂ, ਤੇ ਇਹ ਗੱਲ ਸਾਡੇ ਵਾਸਤੇ ਚੰਗੀ ਨਹੀਂ ਹੈਗੀ। ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੋਈ ਹੋਊਗੀ ਜਿਹੜੀ ਉਹਨਾਂ ਨੇ ਇੰਨੀ ਗੱਲ ਕਹੀ ਹੋਏਗੀ, ਠੀਕ ਆ। ਐਵੇਂ ਫਾਲਤੂ ਦੀ ਗੱਲ ਕੋਈ ਵੀ ਇਹੋ ਜਿਹਾ ਸਿਆਣਾ ਬੰਦਾ ਨਹੀਂ ਕਰ ਸਕਦਾ। ਹੁਣ Abhi uday Partap singh ਨਾਲ simranjot makkar ਭਾਜੀ ਦੀ ਗੱਲ ਇਸ ਸਿਲਸਿਲੇ ਵਿੱਚ ਨਹੀਂ ਹੋਈ, ਇਸ ਕਰਕੇ ਉਹਨਾਂ ਨੇ ਉਹਨਾਂ ਦੀ ਦਾਦੀ ਨਾਲ ਗੱਲ ਕੀਤੀ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਗੱਲ ਜਾ ਕੇ ਜਨਤਾ ਨੂੰ ਕਿਤੇ ਦੱਸਤੀ। ਤੇ ਹੁਣ ਬਹੁਤ ਸਾਰੇ ਲੋਕ ਇਹ ਵੀ ਕਹੀ ਜਾਂਦੇ ਨੇ ਕਿ ਇਹ ਸਰਕਾਰਾਂ ਦਾ ਖੜਾ ਕੀਤਾ ਬੰਦਾ ਏ, ਇਹ ਕੋਈ Punjab ਦਾ ਨਾਭੇ ਦੀ ਰਿਆਸਤ ਦਾ ਅਸਲੀ ਵਾਰਸ ਨਹੀਂ ਹੈਗਾ, ਇਹ ਬਿਆਸ ਵਾਲੇ ਡੇਰੇ ਦੇ ਨਾਲ ਤੇ ਸਰਕਾਰਾਂ ਦੇ ਨਾਲ ਰਲ ਕੇ ਇਹ ਮਿਲੀ ਭਗਤ ਹੈਗੀ ਹੈ ਜਿਹਦੇ ਨਾਲ ਪੰਜਾਬੀਆਂ ਨੂੰ ਮਗਰ ਲਾਇਆ ਜਾਵੇ ਤੇ 2027 ਦੀਆਂ ਇਹ ਵੋਟਾਂ ਵਿੱਚ ਹੀ ਉੱਠਣਗੇ, ਜਿਹੜੀਆਂ ਵੋਟਾਂ ਵਿੱਚ ਪੰਜਾਬੀ ਇਹਨਾਂ ਨੂੰ ਜਿਤਾਉਣਗੇ ਸੈਂਟੀ ਹੋ ਕੇ, ਯਾਨੀ ਕਿ ਇਮੋਸ਼ਨਲੀ ਹੋ ਕੇ। ਸੋ ਪੱਖ ਤਾਂ ਹਰੇਕ ਬਣਦਾ ਹੀ ਬਣਦਾ ਬਾਈ, ਕੁਛ ਵੀ ਹੋ ਸਕਦਾ, ਸਰਕਾਰ ਚਾਹਵੇ ਤਾਂ ਕੀ ਨਹੀਂ ਕਰਾ ਸਕਦੀ, ਇੰਨਾ ਕੁਛ ਅੱਗੇ ਹੀ ਕਰਾਤਾ। ਐਪਸਟੀਨ ਫਾਈਲਸ ਦਾ ਸੱਚ ਅੱਜ ਸਾਹਮਣੇ ਆਈ ਜਾਂਦਾ, ਪਰ ਉਹ ਐਪਸਟੀਨ ਫਾਈਲਸ ਆਈ ਕਿਉਂ ਜਾਂਦੀਆਂ ਨੇ? ਇਹ ਐਪਸਟੀਨ ਫਾਈਲਸ ਵੀ ਇੱਕ ਸਰਕਾਰ ਦੇ ਮਾਪਦੰਡ ਦੇ ਥਰੂ ਹੀ ਬਾਹਰ ਆਈ ਜਾਂਦੀਆਂ ਨੇ। ਕੋਈ ਆਪਣਾ ਨਾਮ ਐਡੀ ਵੱਡੀ ਫਾਈਲ ਵਿੱਚ ਕਿਉਂ ਆਉਣ ਦਊਗਾ ਜਦੋਂ ਕਿ ਉਹਦੇ ਵਿੱਚ ਨਾਮ ਉਹਨਾਂ ਬੰਦਿਆਂ ਦੇ ਨੇ ਜਿਹੜੇ ਗਲੋਬਲ ਲੀਡਰ ਨੇ। ਐਸੇ ਤਰ੍ਹਾਂ ਹੁਣ Punjab ਵਿੱਚ ਵੀ ਆਪਣੇ ਜੋ ਕੁਝ ਹੋਈ ਜਾਂਦਾ ਉਹ ਇਹ ਲੀਡਰ ਹੀ ਸੋਚੀ ਜਾਂਦੇ ਨੇ, ਇਹ ਲੀਡਰ ਜਿਵੇਂ ਸੋਚਦੇ ਨੇ ਉਹ ਅੱਜ ਹੋਈ ਜਾਂਦਾ। ਇਹਦੀ ਪਲੈਨਿੰਗ ਬਹੁਤ ਟਾਈਮ ਪਹਿਲਾਂ ਹੋ ਚੁੱਕੀ ਹੁੰਦੀ ਆ ਜਿਹੜੀ ਅੱਜ ਹੋਈ ਜਾਂਦਾ। ਸੋ ਅਵੇਅਰ ਰਹੋ, ਸਤਰਕ ਰਹੋ।